ਮੂਸੇਵਾਲੇ ਦੇ ਨਵੇਂ ਗਾਣੇ 410 ਵਿੱਚ ਸਨੀ ਮਾਲਟਨ ਦਾ ਰੈਪ ਲੋਕਾਂ ਵੱਲੋਂ ਬੜਾ ਇਗਨੋਰ ਕੀਤਾ ਜਾ ਰਿਹਾ ਹੈ। ਲੋਕ ਨਹੀਂ ਸੁਣ ਰਹੇ ਸਨੀ ਮਾਲਟਨ ਦਾ ਰੈਪ ਤੇ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾ ਕੇ ਕਹਿ ਰਹੇ ਨੇ ਕਿ ਸਨੀ ਮਾਲਟਨ ਬੋਲ ਕੀ ਰਿਹਾ ਹੈ, ਸਾਨੂੰ ਕੋਈ ਸਮਝ ਨਹੀਂ ਆਉਂਦੀ।
ਇਹ ਕਹਿੰਦਾ ਕੀ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਾ ਬਸ। ਉਹ ਇਹ ਵੀ ਦੱਸ ਦਿਓ ਕੀ ਕਹਿੰਦਾ ਆ। ਮੂਸੇ ਵਾਲਾ ਸਾਨੂੰ ਪਤਾ ਕੀ ਕਹਿੰਦਾ ਉਹ।
ਤੇ ਕੁਝ ਨੇ ਤਾਂ ਮੀਮ ਬਣਾ ਲਿਆ ਤੇ ਰੀਲਾਂ ਪਾ ਕੇ ਕਹਿ ਰਹੇ ਨੇ ਵੀ ਤੈਨੂੰ ਮੈਂ ਐਵੇਂ ਇਗਨੋਰ ਕਰੂੰਗਾ ਜਿਵੇਂ ਲੋਕਾਂ ਨੇ 410 ਗਾਣੇ 'ਚ ਸਨੀ ਮਾਲਟਨ ਨੂੰ ਕੀਤਾ। ਤਾਂ ਇਹਦੇ ਚੱਲਦੇ ਹੀ ਸਨੀ ਮਾਲਟਨ ਲਾਈਵ ਆਉਂਦੇ ਨੇ ਤੇ ਲਾਈਵ ਦੌਰਾਨ ਸਨੀ ਮਾਲਟਨ ਕਹਿੰਦਾ ਹੈ ਕਿ ਪੰਜਾਬੀਆਂ ਨੂੰ ਸ਼ਾਇਦ ਰੈਪ ਦੀ ਸਮਝ ਨਾ ਆਉਂਦੀ ਹੋਏ, ਪਰ ਜਿਹੜੇ ਗੋਰੇ ਕਾਲੇ ਸਿੱਧੂ ਬਾਈ ਦੇ ਰੈਪ ਨੂੰ ਸੁਣਦੇ ਨੇ, ਉਹਨਾਂ ਨੂੰ ਇਸ ਨਾਲ ਗਾਣੇ ਦੀ ਪੂਰੀ ਸਮਝ ਲੱਗਦੀ ਏ ਵੀ ਗਾਣਾ ਹੈ ਕੀ। ਤੇ ਇਸ ਲਈ ਮੈਂ ਪੰਜਾਬੀ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਇੰਗਲਿਸ਼ ਗਾਣੇ ਸੁਣਿਆ ਕਰੋ, ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਰੈਪ 'ਚ ਮੈਂ ਕੀ ਬੋਲਿਆ ਹੈ। ਤੇ ਉੱਥੇ ਲੋਕਾਂ ਵੱਲੋਂ ਇੰਨਾ ਜ਼ਿਆਦਾ ਇਗਨੋਰ ਵੱਜਣ ਤੇ ਸਨੀ ਮਾਲਟਨ ਦੀ ਸਪੋਰਟ ਬਾਪੂ ਬਲਕੌਰ ਸਿੰਘ ਨੇ ਕੀਤੀ ਏ। ਬਾਪੂ ਬਲਕੌਰ ਸਿੰਘ ਨੇ ਅੱਜ ਫਿਰ ਸਨੀ ਮਾਲਟਨ ਦਾ ਰੈਪ ਲਾ ਕੇ ਸਟੋਰੀਆਂ ਇੰਸਟਾਗ੍ਰਾਮ ਤੇ ਪਾਈਆਂ ਨੇ ਤੇ ਕਿਹਾ ਕਿ 410 ਗਾਣੇ ਨੂੰ ਸਪੋਰਟ ਕਰੋ। ਬਾਕੀ ਇਸ ਗਾਣੇ ਵਿੱਚ ਸਿੱਧੂ ਦੀ 1 ਮਿੰਟ ਦੀ ਲਾਈਨ ਚਾਰੇ ਪਾਸੇ ਛਾਈ ਹੋਈ ਏ। ਸੋਸ਼ਲ ਮੀਡੀਆ ਤੇ ਵੀਡੀਓ ਪਾ ਪਾ ਲੋਕਾਂ ਨੇ ਨੇਰੀ ਲਿਆ ਦਿੱਤੀ ਏ, ਪਰ ਗਾਣੇ ਵਿੱਚ ਸਨੀ ਮਾਲਟਨ ਦੇ ਰੈਪ ਨੂੰ ਕਾਫੀ ਜ਼ਿਆਦਾ ਇਗਨੋਰ ਵੱਜੀ ਏ। ਬਾਕੀ ਤੁਸੀਂ ਸਨੀ ਮਾਲਟਨ ਦੀ ਇਸ ਮਿਹਨਤ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।